ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ। Hidden Hand ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੀਸਰੇ ਵਿਸ਼ਵ ਯੁੱਧ ਦੀਆਂ ਬਹੁਤ ਖਬਰਾਂ ਆ ਰਹੀਆਂ ਨੇ, ਇਹਦੇ ਤੇ ਤੁਹਾਡੇ ਕੀ ਵਿਚਾਰ ਜੀ?
ਆਪਾਂ ਹੁਣੇ ਪਿੱਛੇ ਜੇ ਦੇਖਿਆ, ਇਜ਼ਰਾਈਲ ਤੇ ਇਰਾਨ ਦਾ ਬਹੁਤ ਗਹਿਗੱਚ ਲੜਾਈ ਹੋਈ ਹੈ ਦੋਨਾਂ ਮੁਲਕਾਂ ਦਰਮਿਆਨ।
ਬਿਲਕੁਲ।
ਤੇ ਇਜ਼ਰਾਈਲ ਦੀ ਪਿੱਠ ਤੇ ਅਮਰੀਕਾ ਨਾਲ ਖੜਾ ਸੀ ਤੇ ਅਮਰੀਕਾ ਯੁੱਧ ਦੇ ਵਿੱਚ ਸ਼ਾਮਲ ਵੀ ਹੋ ਗਿਆ।
ਬਿਲਕੁਲ।
ਤੇ ਉਹਨਾਂ ਨੇ ਜਿਹੜੇ ਇਰਾਨ ਦੇ ਨਿਊਕਲੀਅਰ ਸਾਈਟਸ ਸੀਗੀਆਂ, ਨਤਾਂਜ ਤੇ ਫੋਰਡੋ ਮੇਨ ਜਿਹੜੀਆਂ ਦੋ ਸੀ, ਤਿੰਨ ਸਾਈਟਸ ਨੇ, ਉਹਨਾਂ ਤੇ ਆਪਦੇ B2 bomber ਨਾਲ ਬਹੁਤ ਵੱਡੇ ਬੰਬ ਜਿਹੜੇ ਕਿ ਜ਼ਮੀਨ ਦੇ ਥੱਲੇ 200-300 ਫੁੱਟ ਜਾ ਕੇ ਫਟਦੇ ਨੇ, ਉਹ ਸਿੱਟੇ ਨੇ। ਉਹ ਦੂਜੀ ਵਾਰੀ ਉਹਨਾਂ ਦੀ ਟੈਸਟਿੰਗ ਹੋਈ ਹੈ। ਪਹਿਲਾਂ ਵੀ ਇੱਕ ਵਾਰ ਸੁੱਟੇ ਸੀ ਉਹ ਉਹਨਾਂ ਨੇ ਤੇ ਜਦੋਂ ਆਪਣਾ ਅਫਗਾਨਿਸਤਾਨ ਦੇ ਵਿੱਚ, ਦੂਜੀ ਵਾਰੀ ਇੱਥੇ ਸਿੱਟ ਕੇ ਦੇਖੇ ਨੇ ਉਹਨਾਂ ਨੇ। ਉਦੋਂ ਦੀ ਇਹ ਲੜਾਈ, ਉਸ ਤੋਂ ਬਾਅਦ ਫਿਰ ਟਰੰਪ ਸਾਹਿਬ ਨੇ ਇਹਨਾਂ ਦੇ ਵਿੱਚ ਯੁੱਧਬੰਦੀ ਕਰਾਤੀ, ਇਹ ਆਪਸ ਦੇ ਵਿੱਚ ਟਿਕ ਟਕਾ ਹੋ ਗਿਆ। ਲੇਕਿਨ ਹੁਣ ਪਿਛਲੇ ਕਈ ਦਿਨਾਂ ਤੋਂ ਕਨਸੋਆਂ ਆ ਰਹੀਆਂ ਨੇ। ਇੱਕ ਇਰਾਨ ਦੇ ਵਿਦੇਸ਼ ਮੰਤਰੀ ਨੇ ਅਬਾਸ ਅਗਾਰਚੀ, ਉਹਨਾਂ ਦਾ ਇੱਕ ਬਹੁਤ ਬਿਆਨ ਆਇਆ। ਉਹਨਾਂ ਨੇ ਧਮਕੀ ਦਿੱਤੀ ਹੈ ਇੱਕ ਸਿੱਧੇ ਰੂਪ ਦੇ ਵਿੱਚ ਇਜ਼ਰਾਈਲ ਨੂੰ। ਉਹ ਕਹਿੰਦੇ ਵੀ ਜੇ ਇਜ਼ਰਾਈਲ ਨੇ ਇਸ ਵਾਰ ਕੋਈ ਸਾਡੇ ਨਾਲ ਪੰਗਾ ਲਿਆ ਤਾਂ ਜਿਹੜਾ ਉਹਦਾ ਅੰਜਾਮ ਹੈ, ਉਹਦੇ ਸਿੱਟੇ ਬਹੁਤ ਭਿਅੰਕਰ ਹੋਣਗੇ, ਜੋ ਕਿ ਹਲੇ ਤਾਂ ਅਸੀਂ ਕੁਝ ਵੀ ਨਹੀਂ ਕੀਤਾ। ਮਤਲਬ ਜੋ ਕੁਝ ਹੁਣ ਤੱਕ ਹੋਇਆ, ਇਦੋਂ 100 ਗੁਣਾ ਜ਼ਿਆਦਾ ਸਿੱਟੇ ਇਜ਼ਰਾਈਲ ਨੂੰ ਭੁਗਤਣੇ ਪੈਣਗੇ। ਨਾਲ ਉਹਨਾਂ ਨੇ ਅਮਰੀਕਾ ਨੂੰ ਵੀ ਵਾਰਨ ਕੀਤਾ। ਤੇ ਉਸ ਤੋਂ ਬਾਅਦ ਅਮਰੀਕਾ ਨੇ ਕੀ ਕੀਤਾ ਜੀ, ਜਿਹੜੀ ਉਧਰੋਂ ਦੂਸਰੀ ਲੜਾਈ ਲੱਗੀ ਹੋਈ ਹੈ ਰੂਸ ਤੇ ਯੂਕਰੇਨ ਦੀ, ਅਮਰੀਕਾ ਨੇ 300 ਬਿਲੀਅਨ, 360 ਬਿਲੀਅਨ ਡਾਲਰ ਦੇ ਨਾ ਹਥਿਆਰ ਜਿਹੜੇ ਯੂਕਰੇਨ ਨੂੰ ਦਿੱਤੇ ਸੀਗੇ, ਉਹਦੇ ਤੇ ਹੁਣ ਬਿਲਕੁਲ ਰੋਕ ਲਾਤੀ, ਉਹ ਬਿਲਕੁਲ ਬੰਦ ਕਰਤੇ। ਉਹ ਹਥਿਆਰ ਜਿਹੜੇ ਉਹਨਾਂ ਨੂੰ ਦੇਣੇ ਸੀ, ਉਹ ਅਮਰੀਕਾ ਹੁਣ, ਕਿਉਂਕਿ ਇਜ਼ਰਾਈਲ ਕੋਲ ਵੀ ਹਥਿਆਰਾਂ ਦਾ ਜ਼ਖੀਰਾ ਘਟ ਗਿਆ ਸੀਗਾ, ਜਿਹੜੀਆਂ ਉਹਦੀਆਂ ਮਤਲਬ ਰੋਕਣ ਵਾਲੀਆਂ ਮਿਜ਼ਾਈਲਾਂ ਨੇ, ਜਿਹੜੀਆਂ ਮਿਜ਼ਾਈਲਾਂ ਨੂੰ ਰੋਕਣ ਵਾਲੀਆਂ, ਹਾਂ, ਉਹ ਮਿਜ਼ਾਈਲਾਂ ਦਾ ਸਟਾਕ ਘਟ ਗਿਆ ਸੀਗਾ।
ਡਿਫਿਊਜ਼ਰ ਕਹਿ ਦਿੰਦੇ
ਤੇ ਇੱਕ ਕੁਛ ਉਹਨੇ ਉਹਨੂੰ ਹੋਰ ਬਹੁਤ ਸਮਾਨ ਭੇਜਿਆ ਅਮਰੀਕਾ ਨੇ ਇਸ ਜੰਗਬੰਦੀ ਦੇ ਦੌਰਾਨ। ਅਮਰੀਕਾ ਦੇ ਕਾਫੀ ਵੱਡੇ ਜਹਾਜ਼ ਉੱਥੇ ਇਜ਼ਰਾਈਲ ਦੇ ਵਿੱਚ ਉਤਰੇ ਨੇ ਆ ਕੇ, ਤੇ ਇਰਾਨ ਇਹਦੇ ਉੱਪਰ ਪੂਰੀ ਨਿਗਾਹ ਰੱਖ ਰਿਹਾ। ਤੇ ਇਰਾਨ ਦੇ ਆਪਣਾ ਜਿਹੜਾ ਪਰਮਾਣੂ ਪ੍ਰੋਗਰਾਮ ਸੀਗਾ ਉਹ ਬੰਦ ਨਹੀਂ ਕੀਤਾ। ਉਹਨਾਂ ਦਾ ਇੱਕ ਬਿਆਨ ਆਇਆ ਖਮੈਨੀ ਸਾਹਿਬ ਦਾ ਕਿ ਅਸੀਂ ਆਪਦਾ ਜਿਹੜਾ ਉਹਨਾਂ ਕੋਲੇ 460 ਕਿਲੋ ਸੋਧਿਆ ਹੋਇਆ ਯੂਰੇਨੀਅਮ ਸੀਗਾ ਵੀ ਉਹ ਅਸੀਂ ਉੱਥੋਂ ਤਬਦੀਲ ਕਰਤਾ ਸੀ। ਉਹ ਵਾਕਈ ਸਹੀ ਗੱਲ ਹੈ, ਕਿਉਂਕਿ ਜਿਸ ਹਿਸਾਬ ਨਾਲ ਉੱਥੇ ਬੰਬ ਗਿਰਿਆ, ਨਹੀਂ ਤਾਂ ਉੱਥੇ ਕੁਛ ਨਾ ਕੁਛ ਉਹਦੀਆਂ ਰੇਡੀਓ ਐਕਟੀਵਿਟੀ, ਰੇਡੀਓ ਹੋਰ ਯਾਨੀ ਕਿ ਨਿਊਕਲੀਅਰ ਇਫੈਕਟਸ ਆਉਣੇ ਚਾਹੀਦੇ ਸੀ, ਜਿਹੜੇ ਨਹੀਂ ਆਏ। ਉਹ ਇਸ ਤਰ੍ਹਾਂ ਲੱਗਦਾ ਜਿਵੇਂ ਪਹਿਲਾਂ ਆਪਣੇ ਪਾਕਿਸਤਾਨ ਨਾਲ ਜਦੋਂ ਪਹਿਲਾਂ ਇੱਕ ਵਾਰੀ ਏਅਰ ਸਟ੍ਰਾਈਕ ਕੀਤੀ ਸੀਗੀ ਤੇ ਉਦੋਂ ਇੱਧਰ ਉੱਧਰ ਪਹਾੜਾਂ ਪਹੂੜਾਂ ਦੇ ਵਿੱਚ, ਦਰਖਤਾਂ 'ਚ, ਜੰਗਲਾਂ 'ਚ ਬੰਬ ਬੁੰਬ ਸਿੱਟ ਕੇ ਵਾਪਸ ਆ ਗਏ ਸੀ, ਜਿਹਨੂੰ ਇਹ ਮੋਦੀ ਸਾਹਿਬ ਨੇ ਬਹੁਤ ਪ੍ਰਚਾਰਿਆ ਸੀ। ਇਹ ਵੀ ਕੁਛ ਉੱਦਾਂ ਦੀ ਮੈਨੂੰ ਐਕਸਰਸਾਈਜ਼ ਲੱਗੀ ਅਮਰੀਕਾ ਦੀ, ਵੀ ਉਹ ਮੇਰੇ ਹਿਸਾਬ ਨਾਲ ਸਹੀ ਸਿੱਟੇ ਤੇ ਬੰਬ ਨਹੀਂ ਡਿੱਗੇ, ਆਸੇ-ਪਾਸੇ ਜਿਵੇਂ ਗਿਰ ਗਏ ਹੁੰਦੇ ਆ।
ਠੀਕ ਹੈ ਜੀ। ਠੀਕ।
ਇਰਾਨ ਨੇ ਆਪਣੀਆਂ ਜਿਹੜਾ ਨਿਊਕਲੀਅਰ ਸਮਾਨ ਸੀ, ਉਹਦਾ ਯੂਰੇਨੀਅਮ ਸੀ ਸੋਧਿਆ ਹੋਇਆ, ਉਹ ਸੁਣਨ ਚ ਆਇਆ ਵੀ ਉਹ 3-3 ਫੁੱਟ ਦੇ 36-36 ਇੰਚ ਦੇ ਪਾਈਪ ਗੋਲ, ਯਾਨੀ ਕਿ ਉਹਨਾਂ ਦੇ ਵਿੱਚ ਇੱਕ ਇੱਕ ਦੇ ਵਿੱਚ 45 ਕਿਲੋ, ਮਤਲਬ 10 ਮਤਲਬ ਉੱਦਾਂ ਦੀਆਂ ਉਹਦੇ 'ਚ ਪਾ ਕੇ ਉਹਨਾਂ ਨੂੰ ਉੱਥੋਂ ਕੱਢ ਕੇ ਲੈ ਗਏ ਸੀ। ਮਤਲਬ ਉਹ ਇੰਨਾ ਕੁ ਵਜਨ ਆ ਵੀ ਉਹਨੂੰ ਮੋਢੇ ਤੇ ਵੀ ਕੈਰੀ ਕਰਕੇ ਇੱਧਰ ਉੱਧਰ ਕੀਤਾ ਜਾ ਸਕਦਾ। ਮਤਲਬ ਇਹ ਸਿਸਟਮ ਨਾਲ ਉਹਨਾਂ ਨੇ ਆਪਦਾ ਜਿਹੜਾ ਸੋਧਿਆ ਹੋਇਆ ਯੂਰੇਨੀਅਮ ਸੀਗਾ, ਉਹਨੂੰ ਮਤਲਬ ਇਸ ਤਰੀਕੇ ਨਾਲ ਤਿਆਰ ਕੀਤਾ ਪਾਈਪਾਂ ਦੇ ਵਿੱਚ ਵੀ ਤਾਂ ਕਿ ਉਹਨੂੰ ਮੋਢਿਆਂ ਤੇ ਵੀ ਇੱਧਰ ਉੱਧਰ ਜੇ ਸਾਨੂੰ ਕਰਨਾ ਪੈ ਜੇ ਤਾਂ ਅਸੀਂ ਕਰ ਸਕੀਏ, ਹਾਂ, ਤੇ ਹੁਣ ਉਹ ਖਬਰਾਂ ਆ ਰਹੀਆਂ ਨੇ ਕਿ ਇਰਾਨ ਨੇ ਆਪਣਾ ਨਿਊਕਲੀਅਰ ਪ੍ਰੋਗਰਾਮ ਦੁਬਾਰਾ ਸ਼ੁਰੂ ਕਰ ਦਿੱਤਾ।
ਪੋਰਟੇਬਲ ਕਰਤਾ।
ਤੇ ਹੁਣ ਉਸ ਤੋਂ ਬਾਅਦ ਹੁਣ ਪਿਛਲੇ 2-3 ਦਿਨਾਂ ਤੋਂ ਇਰਾਨ ਨੇ ਜਿਹੜਾ ਉੱਥੇ ਦਾ ਹਾਰਮੁਜ਼ ਜਿਹੜਾ ਉਹਦਾ ਉਹ ਸਮੁੰਦਰੀ ਰਸਤਾ ਆ, ਉਹ 'ਤੇ ਵੀ ਹੁਣ ਉਹਨੇ ਮਤਲਬ ਮਾਈਨਸ ਵਿਛਾਉਣੀਆਂ ਸ਼ੁਰੂ ਕਰਤੀਆਂ ਨੇ।
ਹਾਂਜੀ,
ਉਹ ਹੁਣ ਇਸ ਲੜਾਈ ਨੂੰ ਜੇ ਹੋਈ ਤਾਂ ਮਤਲਬ ਨਿਰਣਾਇਕ ਮੋੜ 'ਚ ਲੈ ਕੇ ਜਾਊਗਾ ਇਰਾਨ। ਤੇ ਜੇ ਹੁਣ ਕੋਈ ਇੱਧਰੋਂ ਇਜ਼ਰਾਈਲ ਕੋਈ ਸ਼ਰਾਰਤ ਕਰਦਾ ਤਾਂ ਸਮਝੋ ਵੀ ਫੇਰ ਥਰਡ ਵਰਲਡ ਵਾਰ ਵੱਲ, ਤੀਸਰੇ ਵਿਸ਼ਵ ਯੁੱਧ ਵੱਲ ਇਹ ਦੁਨੀਆ ਜਾਣ ਤੋਂ ਕੋਈ ਨਹੀਂ ਬਚਾ ਸਕਦਾ।
ਠੀਕ ਹੈ ਜੀ।